ਕਿਹਾ ਜਿਹਾ ਹੋ ਗਿਆ, ਕਦੇ ਕਿਹੋ ਜਿਹਾ ਹੋ ਗਿਆ। ਫਾਈਨਲ ਵਾਲੀ ਗੱਲ ਹੈ ਬਈ, ਆਦਮੀ ਦੀ ਅਮੀਰੀ ਗਰੀਬੀ ਹੁੰਦੀ ਰਹਿੰਦੀ ਹੈ। ਫਾਈਨਲ ਵਿੱਚ ਕੀ ਹੈ ਉਹਦੇ ਕੋਲ, ਅੱਜ ਦੀ ਡੇਟ 'ਚ ਕੀ ਹੈ, ਅੱਜ ਦੀ ਡੇਟ ਉਹਦੀ ਜਸ ਅਪਜਸ ਕੀ ਹੈ, ਬਸ ਉਹ ਫਾਈਨਲ ਵਾਲਾ ਉਹਨਾਂ ਨੇ ਗਿਣ ਲੈਣਾ। ਫਾਈਨਲ ਵਾਲੀ ਫੋਟੋ ਦਿਖਾ ਦੇਣੀ ਉਹਨੂੰ ਵੀ ਭਾਈ ਅੱਗੇ ਇੰਨਾ ਸੀ ਤੇਰਾ ਮਲੀਨਤਾ, ਹੁਣ ਘਟੀ ਹੈ ਜਾਂ ਵਧੀ ਹੈ, ਬਈ ਲੇਖਾ ਕਰ ਤੇ ਉਹਨੂੰ ਸਮਝਾਤਾ।
ਸਮਝਾਇਆ। ਥਉ ਨਾ ਹੋਵੀ ਪੌਂਦੀ, ਹੁਣ ਸੁਣੀਏ ਕਿਆ ਰੁਆਇਆ।
ਉੱਥੇ ਗੱਲਾਂ ਇੰਨੀਆਂ, ਮਤਲਬ ਹੈ ਜਿਵੇਂ ਕਿਸੇ ਨੂੰ 10 ਆਦਮੀ ਘੇਰ ਲੈਣ ਝੂਠੇ ਨੂੰ ਪੰਚਾਇਤ 'ਚ, ਤੇ ਦਸੇ ਉਹਤੇ ਸਵਾਲ ਇਕੱਠੇ ਹੀ ਦਾਗੀ ਜਾਣ, ਉਹੀ ਤਾਂ ਮੱਤ ਮਾਰੀ ਜਾਂਦੀ ਹੈ। ਜਿਵੇਂ ਕਹਿੰਦੇ ਜੁੱਤੀਆਂ ਪੈਂਦੀਆਂ ਨੂੰ ਥਾਂ ਨਹੀਂ ਲੱਭਦਾ, ਗੱਲ ਕਹਿਣ ਵਾਲਿਆਂ ਨੂੰ ਉਹਦੇ ਕੋਲ ਥਾਂ ਟਾਈਮ ਨਹੀਂ ਲੱਭਦਾ। ਇੱਕ ਗੱਲ ਮਾੜੀ ਜਿਹੀ ਕਰਦਾ ਵੀ ਮੂਹਰੇ ਦੇ ਸਵਾਲ ਖੜੇ ਹੁੰਦੇ ਨੇ, ਉਹਦੇ ਇੰਨੀਆਂ ਪੈਂਦੀਆਂ ਨੇ ਨਾ ਝਾੜਾਂ ਝਿੜਕਾਂ,
ਥਉ ਨਾ ਹੋਵੀ ਪੌਂਦੀ,
ਝਿੜਕਾਂ ਹੀ ਪੈਂਦੀਆਂ ਨੇ, ਮੂੰਹ ਮੂੰਹ ਚੋਟਾਂ ਖਾਏ।
ਹੁਣ ਸੁਣੀਏ ਕਿਆ ਰੁਆਇਆ।
ਹੁਣ ਰੋਂਦੇ ਨੂੰ ਕੋਈ ਨਹੀਂ, ਕੋਈ ਐਵੇਂ ਨਹੀਂ ਕਹਿੰਦਾ ਵੀ ਚੱਲ ਕੋਈ ਨਹੀਂ ਭਾਈ ਘੱਟ ਮਾਰੋ ਇਹਨੂੰ, ਕੁਝ ਕਹੋ ਨਾ, ਕੋਈ ਹਮਦਰਦੀ ਵੀ ਨਹੀਂ ਮਿਲਦਾ ਉੱਥੇ। ਰੋਂਦੇ ਵੀ ਨਹੀਂ ਕੋਈ ਸੁਣਦਾ। ਕਹਿੰਦਾ ਹੁਣ ਰੋਣਾ ਤੈਨੂੰ ਉਹ ਕਹਿ ਹਟੇ, ਤੂੰ ਤੈਨੂੰ ਸੁਣਿਆ ਨਹੀਂ ਸੀ, ਤੈਨੂੰ ਉਹ ਨਹੀਂ ਸੀ, ਤੂੰ ਫਲਾਣੇ ਥਾਂ ਗਿਆ ਹਟੇ, ਹੁਣ ਰੋਏ ਤੇ ਕੀ ਬਣ ਜੂ ਤੇਰਾ।
ਮਨ ਅੰਧੇ ਜਨਮ ਗਵਾਇਆ।
ਮਨ ਅੰਧੇ ਜਨਮ ਗਵਾਇਆ, ਬਸ ਮਨ ਅੰਧੇ ਦੇ ਮਗਰ ਲੱਗ ਕੇ ਜਨਮ ਗਵਾ ਲਿਆ। ਮਨ ਤਾਂ ਨਾ ਹੈ ਅੰਧੀ ਕੰਮੀ ਅੰਧ ਮਨ, ਜੇ ਕੰਮ ਨਾ ਹੋ ਕੇ ਕਰਦਾ ਮਨ ਵੀ ਅੰਧਾ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ, ਹਿਰਦਾ ਵੀ ਇੰਨਾ ਹੀ, ਅੰਦਰ ਵੀ ਅੱਖ ਹੈ ਨਹੀਂ, ਫਿਰ ਅੰਦਰਲੀ ਅੱਖ ਵੀ ਹੈ, ਅਕਲ ਵੀ ਹੈ ਨਹੀਂ।
ਬੁੱਧੀ ਵੀ
ਹਾਂ,
ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਵਾਉ।
ਭੈ ਵਿੱਚ ਪਵਨ ਵਹਿ ਸਦਭਉ। ਪਵਨ ਹੈ, ਪਵਨ ਕਿਹਨੇ ਬਣਾਈ ਹੈ? ਕਰਤੇ ਨੇ ਬਣਾਈ ਹੈ ਨਾ, ਕੁਦਰਤ ਨੇ। ਜੇ ਕੁਦਰਤ ਨੇ ਪਵਨ ਬਣਾਈ ਹੈ ਤਾਂ ਰਹਿੰਦੀ ਵੀ ਉਹਦੇ ਕੰਟਰੋਲ 'ਚ ਹੈ। ਹਵਾ ਹਮੇਸ਼ਾ ਸਦਾ ਚੱਲਦੀ ਹੈ ਹਵਾ, ਪਰ ਚੱਲਦੀ ਹੈ ਉਹਦੇ ਜਿਵੇਂ ਚਲਾਉਂਦਾ ਉਵੇਂ ਅਨੁਸਾਰ ਹੀ ਚੱਲਦੀ ਹੈ, ਆਊਟ ਆਫ ਕੰਟਰੋਲ ਨਹੀਂ ਹੈ ਹਵਾ ਕਿਤੇ ਵੀ। ਭੈ ਵਿੱਚ ਪਵਨ ਪਹਿ ਸਦ।
ਬਹੁਤ
ਹਾਲਾਂਕਿ ਜਿਹੜਾ ਸਾਹ ਆਉਂਦਾ ਉਹ ਵੀ ਉਹਦੀ ਮਰਜ਼ੀ ਨਾਲ ਆਉਂਦਾ, ਇਹ ਵੀ ਹਵਾ ਚੱਲਦੀ ਹੈ ਨਾ ਅੱਗੇ ਪਿੱਛੇ, ਅੰਦਰ ਬਾਹਰ ਨਹੀਂ ਹਵਾ ਜਾਂਦੀ, ਇਹ ਵੀ ਭੈ 'ਚ ਹੈ, ਇਹ ਵੀ ਭੈ 'ਚ ਹੈ। ਬਾਹਰ ਦੀ ਗੱਲ ਇਹ ਨਹੀਂ, ਅੰਦਰਲੀ ਗੱਲ। ਹਵਾ ਵਗਦੀ ਹੋਈ ਹੈ, ਕਦੇ ਸਾਹ ਬਾਹਰ ਆਉਂਦਾ ਕਦੇ ਅੰਦਰ ਆਉਂਦਾ।
ਭੈ ਵਿੱਚ ਪਵਨ ਵਹੈ ਸਦਵਾ, ਭੈ ਵਿੱਚ ਚੱਲਣਾ ਲੱਖਾਂ ਦਰਿਆ ਨੇ ਚਾਹੇ ਉਹ ਵੀ ਉਹਦੇ ਪੈ ਚੱਲਦੇ ਨੇ।
ਸਦਬਉ, ਲੱਖ ਦਰਿਆਓ।
ਜਿੱਥੇ ਨੂੰ ਉਹਨੇ ਨੀਵਾਂ ਥਾਂ ਬਣਾਇਆ ਉੱਥੇ ਨੂੰ ਜਾਂਦੇ ਨੇ। ਉਹਨੂੰ ਪਤਾ ਵੀ ਨੀਵੇਂ ਥਾਂ ਨੂੰ ਪਾਣੀ ਜਾਂਦਾ, ਪਾਣੀ ਦਾ ਸੁਭਾਅ ਬਣਾਇਆ ਉਹਨੇ ਇਹੋ ਜਿਹਾ। ਜਿਵੇਂ ਜਿਵੇਂ ਉਹਨੇ ਨਿਰਮਾਣ ਬਣਾਈ ਉਧਰ ਨੂੰ ਜਾਂਦੇ ਨੇ। ਪੈ ਵਿੱਚ ਚੱਲਣਾ ਲੱਖ ਦਰਿਆ।
ਲੱਖ ਦਰਿਆ।
ਭੈ ਵਿੱਚ ਅਗਨ ਕੱਢੇ ਬੇਗਾਰ।
ਅਗਨ ਹੈ ਜਿਹੜੀ, ਅਗਨੀ ਹੈ, ਕੀ ਕਰਦੀ ਹੈ? ਵਿਚਾਰੀ ਬੇਗਾਰ ਕੱਢਦੀ ਹੈ। ਅਗਨੀ ਆਪ ਖਤਮ ਹੋ ਜਾਂਦੀ ਹੈ, ਸਾਡੇ ਕੰਮ ਕਰਦੀ ਹੈ, ਖਾਣਾ ਪਕਾਤਾ ਕੰਮ ਕਰਦੀ ਹੈ ਨਾ। ਅਗਨ ਤੇ ਕੰਮ ਲੈਂਦੇ ਆਪਾਂ। ਭੱਠੀਆਂ ਦੇ ਵਿੱਚ ਅਗਨ ਚੱਲਦੀ ਹੈ, ਬੜਬੜੀਆਂ 'ਚ
ਸਾਡੀ ਬੇਗਾਰੀ ਕਰਦੀ।
ਲੋਹਾ ਢਾਲਦੇ ਆ, ਕਿੰਨਾ ਕੁਛ ਅੱਗ ਤੇ ਕੰਮ ਲੈਂਦੇ ਸਾਰਾ। ਇਹ ਸੇਵਾ ਕਰਦੀ ਹੈ। ਬੇਗਾਰ ਹੁੰਦਾ ਫਰੀ ਦੀ ਸੇਵਾ, ਜਿਹਨੂੰ ਦਿੰਦੇ ਕੁਛ ਨਹੀਂ ਨਾ, ਉਹ ਤੇ ਕੰਮ ਲੈਂਦੇ ਆ, ਉਹ ਬੇਗਾਰ ਹੁੰਦੀ ਹੈ। ਅਗਨ ਨੂੰ ਵਿਚਾਰੇ ਨੂੰ ਕੀ ਦਿੰਦੇ ਆਪਾਂ? ਕੋਈ ਜਾਣ ਲੱਗੇ ਨੂੰ ਪੁੱਛਦਾ ਵੀ ਨਹੀਂ ਕਿੱਧਰ ਨੂੰ ਜਾਣਾ ਤਾਂ ਕਿੱਥੇ, ਹੁਣ ਤੇਰਾ ਕੀ ਹਾਲ ਹੋਊ। ਆਕਾਸ਼ ਦੇ ਵਿੱਚ ਸਮਾਉਂਦੀ ਰਹਿੰਦੀ ਹੈ। ਅਗਨ ਕੱਢੇ ਬੇਗਾਰ।
ਬੇਗਾਰ। ਭੈ ਵਿੱਚ ਧਰਤੀ ਦੱਬੀ ਭਾਰ।
ਜਿਹੜੀ ਭਾਰ ਦੇ ਵਿੱਚ ਦੱਬੀ ਹੋਈ ਹੈ, ਪਰ ਧਰਤੀ ਭੈ ਵਿੱਚ ਹੈ, ਦੱਬ ਕੇ ਰੱਖੀ ਹੈ ਧਰਤੀ, ਨਹੀਂ ਉੱਡ ਜਾਵੇ ਇੱਥੋਂ। ਉਹ ਜਿਹੜਾ ਕਹਿੰਦੇ ਨੇ ਸਾਰਿਆਂ ਦੇ ਉੱਤੇ ਬੋਝ ਹੈ ਐਟਮੋਸਫੀਅਰ ਪ੍ਰੈਸ਼ਰ ਦਾ, ਇਹ ਸਭ ਦੱਬ ਕੇ ਰੱਖੀ ਹੋਈ ਹੈ ਧਰਤੀ। ਆਪਣਾ ਭਾਰ ਨਹੀਂ ਹੈ ਧਰਤੀ ਤੇ ਦੱਬੀ ਹੋਈ, ਆਪਣਾ ਤਾਂ ਵਿੱਚੋਂ ਹੀ ਪੈਦਾ ਹੋਇਆ ਸਰੀਰ। ਆਦਮੀਆਂ ਦਾ ਜਿਹੜਾ ਕੋਈ ਇਹਦਾ ਤਾਂ ਬਨਸਪਤੀ ਹੈ ਨਾ, ਇਹਦੇ ਵਿੱਚੋਂ ਹੀ ਹੈ ਪਹਿਲਾਂ, ਇਹਦਾ ਕੋਈ ਭਾਰ ਨਹੀਂ ਇਹਦੇ ਤੇ। ਇਹਦਾ ਕਾਹਦਾ ਭਾਰ ਹੈ? ਇਹਦਾ ਕੋਈ ਭਾਰ ਨਹੀਂ, ਇਹ ਤਾਂ ਵਿੱਚੋਂ ਹੀ ਪੈਦਾ ਹੋਈ ਹੈ ਚੀਜ਼ ਨਾ, ਉਹਦੇ ਵਿੱਚ ਹੀ ਹੈ, ਉਹਦਾ ਕੋਈ ਭਾਰ ਨਹੀਂ ਹੁੰਦਾ। ਫਸਲ ਪੈਦਾ ਹੋ ਗਈ, ਮਿੱਟੀ ਬਣ ਜਾਣਾ, ਉਹਨਾਂ ਹੀ ਵਜਨ ਉਹ ਹੈ। ਜੇ ਪਾਣੀ ਆ ਗਿਆ ਫਸਲ ਦੇ ਵਿੱਚ, ਪਾਣੀ ਵੀ ਧਰਤੀ 'ਚੋਂ ਆਇਆ, ਪਹਿਲਾਂ ਭਾਰ ਸੀ, ਪੈ ਵਿੱਚ ਧਰਤੀ ਦੱਬੀ
ਭਾਰ।
ਭਾਰ ਕੁਦਰਤ ਦੇ ਭੈ ਵਿੱਚ
ਭਾਰ। ਹਾਂ, ਕਰਤੇ ਦੀ ਪੈ 'ਚ,
ਕਰਤੇ ਦੀ ਭੈ।
ਭੈ ਵਿੱਚ ਇੰਦ ਫਿਰੇ ਸਿਰ ਭਾਰ।
ਪੈ ਵਿੱਚ ਜਿਹੜਾ ਆਹ ਜੀਵ ਆਤਮਾ ਇੰਦਾ, ਇਹ ਵੀ ਫਿਰਦਾ, ਇਹ ਵੀ ਪੈ 'ਚ ਹੈ, ਇਹ ਹੁਕਮ 'ਚ ਹੈ ਵੀ
ਸਿਰ ਭਾਰ।
ਸਿਰ ਦੇ ਉੱਤੇ ਭਾਰ ਹੈ ਇਹਦੇ ਵੀ। ਕਾਹਦਾ ਭਾਰ ਹੈ ਇਹਦੇ ਸਿਰ ਤੇ? ਹਉਮੈ ਮੋਹ ਭਰਮ ਭੈ ਭਾਰ। ਹਉਮੈ ਮੋਹ ਹੈ, ਭਰਮ ਔਰ ਭੈ।
ਇਹਦੇ ਭਾਰ ਨਾਲ ਹਿਰਦਾ ਭਾਰੀ ਹੋਇਆ ਹੈ, ਇਹਦੇ ਭਾਰ ਨਾਲ ਹਿਰਦਾ ਦੱਬਿਆ ਹੋਇਆ ਹੈ, ਦਬਿਆ ਹੋਇਆ। ਕੁੱਕੜ ਜੇ ਭਾਰੀ ਹੁੰਦਾ, ਉਡਾਰੀ ਘੱਟ ਬਾਹਰ ਹੁੰਦੀ ਹੈ। ਕੁੱਕੜ ਜਿੰਨਾ ਵਜਨਦਾਰ ਹੋਊ, ਉਡਾਰੀ ਘੱਟ ਹੋ ਜਾਂਦੀ ਹੈ ਉਹਦੀ। ਜਿੰਨਾ ਮਨ ਭਾਰੀ ਹੈ, ਉਨੀ ਇਹਦੀ ਉਡਾਰੀ ਘੱਟ ਹੈ, ਉਨੀ ਬੁੱਧੀ ਦੀ ਉਡਾਰੀ ਘੱਟ ਹੈ, ਘੱਟ ਜਾਂਦੀ। ਜਿੰਨਾ ਇਹਦਾ ਵਜ਼ਨ ਘੱਟ ਜੂਗਾ, ਉਨੀ ਉਡਾਰੀ ਵੱਧ ਜੂਗੀ। ਨਿਰਭਾਰ ਜਿੱਦਣ ਹੋ ਜੂ, ਉਦਣ ਬਸ ਠੀਕ ਹੈ, ਫਿਰ ਜਿੱਥੇ ਮਰਜ਼ੀ ਉੱਡ ਜਵੇ, ਮੈਲ ਨਾ ਲੱਗੇ ਪਤੰਗ। ਫਿਰ ਪਤੰਗ ਵਾਂਗੂ ਬਾ ਡੋਰ ਚਾਹੀਦੀ ਹੈ ਫਿਰ ਇਹਨੂੰ। ਗੁਰਮੁਖੀ ਗਿਆਨ ਡੋਰੀ ਪ੍ਰਭ ਪਕੜੀ। ਹਾਂਜੀ।
ਭੈ ਵਿੱਚ ਰਾਜਾ ਧਰਮ ਦੁਆਰ।